ਲਾਇਕ ਕਮੈਂਟ ਜ਼ਰੂਰ ਮਾਰਿਆ ਕਰੋ। ਕਿੰਨੀ ਮਿਹਨਤ ਲੱਗਦੀ ਹੈ, ਸਾਰਾ ਦਿਨ ਮਿਹਨਤ ਲੱਗਦੀ ਬਣਦੇ, ਕਮੈਂਟ ਕੋਈ ਵੱਜਦਾ ਨਹੀਂ ਆ, ਥੱਕ ਜਾਈਦਾ ਸਾਰਾ ਦਿਨ।
ਹੈਲੋ ਚੌਲ ਜੀ, ਸਤਿ ਸ਼੍ਰੀ ਅਕਾਲ ਜੀ, ਸਾਰੇ ਚੜ੍ਹਦੀ ਕਲਾ ਏ। ਅਸੀਂ ਬਣਾਉਣ ਲੱਗੇ ਚੌਲ, ਅਸੀਂ ਚੌਲ ਬਣਾਉਣ ਲੱਗੇ ਆ। ਛੱਟਣ ਲੱਗੀ ਮੈਂ ਚੌਲ, ਛੱਟਣ ਦੇ ਆ ਚੌਲ ਵਾਂਢੀ ਮੈਂ ਵਿੱਚ ਚੌਲ ਬਣਾਉਣਾ। ਸਾਡੀ ਨੂਰ ਰੋਂਦੀ ਆ ਤੇ ਨੂਰ ਮੈਨੂੰ ਕਹਿੰਦੀ ਚੌਲ ਬਣਾ ਕੇ ਦੇ। ਉਹ ਭੁੱਖੀ ਰੋਂਦੀ ਆ, ਦੁੱਧ ਨਹੀਂ ਨਾ ਪੀਂਦੀ, ਚੌਲ ਚੌਲ ਆਂਦੀ ਬਣਾ ਕੇ ਦਿਓ ਮੈਨੂੰ। ਅਸੀਂ ਫਿਰ ਚੌਲ ਬਣਾ ਕੇ ਦਿੰਨੇ ਹੂੰ ਚੌਲ ਬਣਾ ਕੇ ਦਿੰਨੇ ਅਸੀਂ ਚੌਲ। ਅਸੀਂ ਮੈਂ ਛੱਟ ਦਿੰਦੀ ਹਾਂ ਤੇ ਮੰਮੀ ਫੋਨ ਕੱਟਣ ਡਈ ਆ। ਹਾਂਜੀ, ਨਹੀਂ ਨਹੀਂ, ਹੁਣ ਮੈਂ ਚੌਲ ਪਾਉਣ ਚੱਲੀ ਹਾਂ, ਚੌਲ ਛੱਟ ਲਈਏ। ਚੌਲ ਬਣਾ ਕੇ ਤੁਸੀਂ ਵੀ ਖਾਇਆ ਕਰੋ, ਬਹੁਤ ਟੇਸਟੀ ਹੁੰਦੇ ਆ, ਬੜੇ ਅੱਛੇ ਹੁੰਦੇ ਆ ਚੌਲ। ਤੁਸੀਂ ਬਣਾ ਕੇ ਖਾ ਸਕਦੇ ਜੋ, ਘਰ ਘਰ ਸਾਰੇ ਖਾਂਦੇ ਆ ਅਤੇ ਚੌਲ ਅਸੀਂ ਬਣਾ ਕੇ ਖਾ ਲੈਂਦੇ ਹਾਂ। ਜੋ ਵੀ ਆ, ਮਤਲਬ ਤੜਕੇ ਵਾਲੇ ਖਾਣੇ ਤੜਕੇ ਵਾਲੇ ਖਾ ਸਕਦੇ ਜੋ, ਜਿੰਨੇ ਫਿੱਕੇ ਖਾਣੇ ਆ ਫਿੱਕੇ ਖਾ ਸਕਦੇ ਸਬਜ਼ੀ ਨਾਲ, ਉਹ ਵੀ ਜੀਅ ਕਰਦਾ ਆਪਾਂ ਬਣਾ ਸਕਦੇ ਆਪਦੀ ਮਰਜ਼ੀ ਨਾਲ। ਜੇ ਜਰਦੇ ਵਾਲੇ ਖਾਣੇ ਉਹ ਵੀ ਬਣਾ ਸਕਦੇ ਆ, ਜੇ ਮਤਲਬ ਗੁੜ ਵਾਲੇ ਚੌਲ ਖਾਣੇ ਆ ਉਹ ਵੀ ਬਣਾ ਸਕਦੇ ਆ। ਉਹ ਆਪ ਆਪਣੀ ਟੇ ਟੇਸਟੀ ਹੁੰਦੇ ਆ ਅਤੇ ਆਪਾਂ ਜਿਹੜੀ ਸ਼ੈ ਨੂੰ ਜੀਅ ਕਰਦਾ ਹੈ ਆਪਾਂ ਉਹ ਖਾਣ ਜਾਣਾ। ਮੈਂ ਬਣਾਉਣ ਲੱਗੀ ਹਾਂ ਫਿੱਕੇ, ਅਸੀਂ ਸਬਜ਼ੀ ਨਾਲ ਖਾ ਸਕਦੇ ਹਾਂ।
ਚੌਲ ਬਣਾਉਣ ਲੱਗੀ ਆ?
ਮੈਂ ਚੌਲ ਬਣਾਉਣ ਲੱਗੀ ਹਾਂ, ਮੈਂ ਫਿੱਕੇ ਬਣਾਉਣ ਲੱਗੀ ਹਾਂ। ਜਿਹਨੇ ਤੜਕੇ ਵਾਲੇ ਖਾਣੇ ਉਹ ਤੜਕੇ ਵਾਲੇ ਵੀ ਖਾ ਸਕਦਾ ਹੈ, ਜਿਹਨੇ ਗੁੜ ਵਾਲੇ ਖਾਣੇ ਉਹ ਵੀ ਗੁੜ ਵਾਲੇ ਵੀ ਖਾ ਸਕਦਾ ਹੈ।
ਚੌਲ ਖਾਣੇ ਚਾਹੀਦੀ ਮੈਂ ਖਾਣੇ ਭੁੱਖ ਲੱਗੀ ਆ।
ਅਤੇ ਜਿਹਨੇ ਜਰਦੇ ਵਾਲੇ ਖਾਣੇ ਉਹ ਜਰਦੇ ਵਾਲੇ ਵੀ ਚੌਲ ਬਣਾ ਸਕਦਾ ਹੈ, ਜਿਹਨੇ ਮਨ ਮਨ ਪਸੰਦ ਆ ਉਹ ਬਣਾ ਸਕਦਾ ਹੈ। ਹੁਣ ਮੈਂ ਹਾਂ ਕਿਉਂ ਇਹਨੂੰ ਦੂਜਾ ਅਸੀਂ ਦੁੱਧ 'ਚ ਪਾ ਕੇ ਅਤੇ ਫਿਰ ਖਵਾਉਂਦੇ ਹਾਂ। ਕਈ ਵਾਰ ਸਬਜ਼ੀ ਨਾਲ ਵੀ ਖਾ ਲੈਂਦੀ ਖੁਸ਼ ਹੋ ਕੇ। ਹੁਣ ਮੈਂ ਚੌਲ ਬਣਾ ਕੇ ਆਓ ਤੁਹਾਨੂੰ ਵਿਖਾਈਏ ਚੌਲ।
ਆਪਾਂ ਚੱਲੇ ਹਾਂ ਰਸੋਈ ਦੇ ਵਿੱਚ। ਹੁਣ ਪਾਵਾਂਗੇ ਘਿਓ। ਪਾਣੀ ਰਿੱਝ ਗਿਆ, ਪਾਣੀ ਦੇ ਵਿੱਚ ਪਾਵਾਂਗੇ ਘਿਓ। ਫਿਰ ਆਪਾਂ ਚੌਲ ਧੋਣ ਜਾਵਾਂਗੇ, ਫਿਰ ਆਪਾਂ ਚੌਲ ਧੋ ਕੇ ਪਾਵਾਂਗੇ। ਚੌਲ ਆਪਾਂ ਧੋਵਾਂਗੇ, ਫਿਰ ਵਿੱਚ ਆਪਾਂ ਪਾਉਣੇ। ਉਹ ਵੇਲਾ ਮੈਂ ਟੂਟੀ ਛੱਡ ਲਈ। ਚੌਲ ਆਪਾਂ ਤਿੰਨ ਪਾਣੀ ਕੱਢ ਲਏ ਆ, ਤਿੰਨ ਪਾਣੀ ਆਪਾਂ ਚੌਲ ਕੱਢ ਲਏ ਆ। ਚੌਲ ਆਪਾਂ ਧੋਣੇ ਆ, ਧੋ ਕੇ ਰੀਝ ਨਾਲ ਛੱਟਿਆ ਬਣਾਇਆ। ਫਿਰ ਆਪਾਂ ਚੌਲ ਵਿੱਚ ਧੋਤੇ, ਕਿੰਨੇ ਪਾਣੀ ਕੱਢੇ, ਫਿਰ ਆਪਾਂ ਟੂਟੀ ਛੱਡੀ, ਫਿਰ ਧੋ ਕੇ ਆਪਾਂ ਵਿੱਚ ਪਾਵਾਂਗੇ। ਫਿਰ ਆਪਾਂ ਨੇ ਚੌਲ ਬਣਨੇ ਆ। ਚੌਲ ਇਹ 'ਚ ਮੈਂ ਪਾਤੇ, ਚੌਲ ਆਪਾਂ ਵਿੱਚ ਪਾ ਦੇਣੇ ਆ।
ਮੁੜ ਕੇ ਆਪਾਂ ਮੁੜ ਕੇ ਰਿੱਝ ਜੂ ਪਾਣੀ, ਚੌਲ ਰਿੱਝ ਜਾਣੇ ਆ, ਮੁੜ ਕੇ ਬਣ ਜਾਣੇ ਚੌਲ। ਬਸ ਇੱਕੋ ਕੜਛੀ ਮਾਰੀ, ਮੁੜ ਕੇ ਬਣ ਹੀ ਜਾਣੇ, ਮੁੜ ਕੇ ਨਹੀਂ ਮੈਂ ਕੜਛੀ ਮਾਰ। ਚੌਲ ਪਾਤੇ ਆ, ਚੌਲਾਂ ਦੀ ਆਪਾਂ ਵੇਟ ਕਰਦੇ ਹਾਂ, ਚੌਲ ਬਣ ਜੂ ਬਣ ਜਾਣੇ ਆ। ਅਤੇ ਮੁੜ ਕੇ ਭਾਂਡੇ ਜਿਹੜੇ ਹੈਗੇ ਆ ਉਹ ਮੈਂ ਮਾਂ ਉੱਤੇ ਲਾ ਭਾਂਡੇ ਮੈਂ ਆ ਉਹ ਜਗ੍ਹਾ 'ਤੇ ਤਾਂ ਰੱਖਦਾ, ਮੈਂ ਭਾਂਡੇ ਤਾਂ ਜਗ੍ਹਾ 'ਤੇ ਰੱਖ ਦਿੰਦੀ ਹਾਂ। ਭਾਂਡੇ ਮਾਂਜੇ ਗਏ ਆ, ਭਾਂਡੇ ਉੱਪਰ ਆਪਦੀ ਜਗ੍ਹਾ 'ਤੇ ਰੱਖ ਦਿੰਦੇ। ਭਾਂਡੇ ਥੱਲੇ ਸੁੱਕ ਗਏ, ਗਿੱਲੇ ਨਹੀਂ ਨਾ ਮੈਂ ਰੱਖਦੀ ਤਾਂ ਅਤੇ ਗੰਜਾਲ ਪੈ ਜਾਂਦਾ ਮੁੜ ਕੇ ਭਾਂਡਿਆਂ ਨੂੰ, ਗੰਜਾਲ ਪੈ ਜਾਂਦਾ ਥੱਲੇ ਛਿੱਕੂ ਨੂੰ, ਤਾਂ ਨਹੀਂ ਮੈਂ ਰੱਖਦੀ। ਉਹ ਇੱਕ ਪਲੇਟ ਰਹਿ ਗਈ, ਮੈਂ ਉਹ ਵੀ ਮਾਂਜ ਹੀ ਲਵਾਂ ਭਾਂਡੇ, ਬਾਕੀ ਥੋੜ੍ਹੇ ਕੁ ਰਹਿ ਗਏ, ਉਹ ਵੀ ਮੈਂ ਮਾਂਜ ਕੇ ਇੱਥੇ ਜੇ ਸੁੱਕ ਜਾਣਗੇ ਬਾਅਦ 'ਚੋਂ ਤਾਂ ਮੈਂ ਲਾਉਂਦੀ ਹੁੰਦੀ ਹਾਂ। ਹਾਂਜੀ, ਤਾਂ ਫਿਰ ਮੈਂ ਲਾਉਂਦੀ ਹਾਂ। ਮੈਂ ਮਾਂਜਣ ਡਈ ਹਾਂ ਭਾਂਡੇ, ਮੈਂ ਮਾਂਜ ਚਲੋ ਭਾਂਡੇ ਸਫਾਈ ਹੋ ਗਈ ਆ। ਹੁਣ ਆਪਾਂ ਸਬਜ਼ੀ ਬਣਾਉਣ ਲੱਗੇ ਹਾਂ ਅਮਰਤੀ। ਆਪਾਂ ਆਪਾਂ ਗੰਢੇ ਭੁੰਨੀਏ, ਗੰਢੇ ਮੈਂ ਭੁੰਨਣ ਡਈ ਹਾਂ।
ਕੀ ਬਣ ਰਹੀ ਆ?
ਗੰਢੇ ਭੁੰਨ ਕੇ ਫਿਰ ਆਪਾਂ ਤੜਕਾ ਲਾਉ, ਗੰਢੇ ਭੁੰਨ ਕੇ ਫਿਰ ਅਮਰਤੀ ਅਮਰਤੀ ਵਿੱਚ ਪਾਊਂਗੀ। ਅਮਰਤੀ ਦਾ ਵੇਸਣ ਘੋਲ ਕੇ ਦੂਜਾ ਮੇਰਾ ਗੰਢੇ ਭੁੰਨੇ, ਮਿਰਚਾਂ ਪਾਈਆਂ, ਜੀਰਾ ਪਾਇਆ, ਲਸਣ ਪਾਇਆ, ਬੜਾ ਕੁਛ ਪਾਇਆ ਗੰਢਿਆਂ ਦੇ ਵਿੱਚ, ਤੇਜ਼ ਪੱਤਾ ਪਾਇਆ, ਭੁੰਨ ਕੇ ਜਦੋਂ ਐਂ ਰੀਝ ਨਾਲ ਭੁੱਜ ਗਏ।
ਵੇਸਣ ਤੇ ਦਹੀਂ ਦਾ ਘੋਲ। ਵਿੱਚ ਪਾਉਣਾ ਵੇਸਣ ਦਹੀਂ ਦਾ ਘੋਲ।
ਕਿੱਥੇ ਧਰੀ?
ਹੁਣ ਆਪਾਂ ਵਿੱਚ ਪਾਉਣ ਲੱਗੇ ਹਾਂ ਮਿਕਸ ਕਰਕੇ।
ਬਹੁਤ ਟੇਸਟੀ ਬਣੂ।
ਬੜੀ ਟੇਸਟੀ ਬਣਦੀ ਹੁੰਦੀ ਹੈ।
ਖਾਓ।
ਲੰਗਰਾਂ 'ਚ ਵੀ ਅੱਜ ਬਣਾਉਂਦੇ ਆ, ਕਿੱਥੇ ਜਾਓ ਲੰਗਰ 'ਚ ਬਣਦੀ ਹੈ।
ਨੂਰ।
ਚਲੋ ਚਲੋ ਚਲੋ।
ਬਣ ਗਈ।
ਹੂੰ।
ਜਸਨੂਰ।
ਤੇ ਦੇ ਦੇ ਢੱਕਣ। ਜਸਨੂਰ ਕਿੱਥੇ ਵੜ ਗਈ? ਕੀ ਬਣਾਉਣ ਲੱਗੀ ਆ?
ਓਕੇ, ਹਾਂਜੀ।
ਹੁਣ ਧਿਆਨ ਰੱਖ ਲਿਓ।
ਹੁਣ ਆਪਾਂ ਉੱਤੇ ਰੱਖਦੀ ਆ, ਦਸਾਂ ਪੰਦਰਾਂ ਮਿੰਟਾਂ ਨੂੰ ਬਣ ਜਾਣੀ ਆ। ਮੁੜ ਕੇ ਚੌਲ ਨਾਲ ਖਾਵਾਂਗੇ ਅਮਰਤੀ ਜਦੋਂ ਬਣ ਗਈ। ਦਸਾਂ ਮਿੰਟਾਂ ਪੰਦਰਾਂ ਨੂੰ ਬਣਾਂਗੇ। ਕਮੈਂਟ ਜ਼ਰੂਰ ਮਾਰਿਆ ਕਰੋ, ਲਾਇਕ ਜ਼ਰੂਰ ਮਾਰਿਆ ਕਰੋ। ਚੌਲ ਬਣਾਏ ਆ, ਹੁਣ ਅਮਰਤੀ ਬਣੂਗੀ, ਫਿਰ ਖਾਵਾਂਗੇ ਚੌਲ, ਫਿਰ ਅਸੀਂ ਖਾ ਸਕਦੇ ਹਾਂ। ਕਮੈਂਟ ਤੇ ਜਰਦਾ ਬਣਾਉਣ ਲੱਗੀ, ਜਰਦੇ ਸ਼ੀਸ਼ੀ ਕੱਢ ਲਈ ਇਹਨੇ।
ਨੂਰਾ। ਜਸਨੂਰਾ, ਜਸਨੂਰਾ।
ਸਾਡੀ ਜੱਸ ਨੂੰ ਜਰਦਾ ਬਣਾਉਣ ਲੱਗੇ, ਜਰਦੇ ਖਾਣ ਲਈ ਤਿਆਰ ਰਹੋ।
ਜਚਨੂਰ। ਹਾਂ ਜਸਨੂਰ।
ਲਾਈਕ ਕਮੈਂਟ ਜ਼ਰੂਰ ਮਾਰਿਆ ਕਰੋ। ਕਿੰਨੀ ਮਿਹਨਤ ਲੱਗਦੀ ਹੈ, ਸਾਰਾ ਦਿਨ ਮਿਹਨਤ ਲੱਗਦੀ ਬਣਦੇ, ਕਮੈਂਟ ਕੋਈ ਵੱਜਦਾ ਨਹੀਂ ਆ, ਥੱਕ ਜਾਈਦਾ ਸਾਰਾ ਦਿਨ।